ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਨਾਨਵਾਲ ਖੁਰਦ ਦੇ ਵਿੱਚ ਦਰਸ਼ਨ ਸਿੰਘ ਪ੍ਰਧਾਨ ਸਾਹਿਬ ਦੀ ਇਕਾਈ ਦੇ ਹੇਠ ਜਿਹੜਾ ਆ ਅੱਜ ਬੀਬੀਆਂ ਨੇ ਅਤੇ ਭਾਈਆਂ ਨੇ ਰਹਿਨੁਮਾਈ ਹੇਠ ਜਿਹੜਾ ਅੱਜ ਇੱਕ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਹੈ, ਉਸ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਸੈਂਟਰ ਸਰਕਾਰ ਨੇ ਜਿਹੜਾ ਆ ਪੰਜਾਬ ਸਰਕਾਰ ਨੂੰ ਜਿਹੜਾ ਇੱਕ ਖਰੜਾ ਭੇਜਿਆ, ਉਸ ਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਇਹ ਪਿੰਡ-ਪਿੰਡ ਦੇ ਵਿੱਚ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ। ਲੋਹੜੀ ਵਾਲੇ ਦਿਨ ਆਮ ਨਾਲ ਲੋਹੜੀ ਵੀ ਵੰਡੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ, ਮੂੰਗਫਲੀ ਵੰਡੀ ਜਾ ਰਹੀ ਹੈ ਔਰ ਪੁਤਲੇ ਫੂਕੇ ਜਾ ਰਹੇ ਨੇ। ਇੱਕ ਵੱਡੀ ਖਬਰ, ਆਓ ਕਰਦੇ ਹਾਂ ਗੱਲਬਾਤ ਪ੍ਰਧਾਨ ਦਰਸ਼ਨ ਸਿੰਘ ਜੀ ਦੇ ਨਾਲ। ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ, ਪਿੰਡ ਨਾਨਵਾਲ ਖੁਰਦ, ਇਕਾਈ ਦਾ ਪ੍ਰਧਾਨ।
ਸੋ ਅੱਜ ਤੁਸੀਂ ਪੁਤਲੇ ਫੂਕ ਰਹੇ ਹੋ ਕੇਂਦਰ ਸਰਕਾਰ ਦੇ, ਕੀ ਕਾਰਨ ਆ ਜਾਂ ਕੀ ਮੰਗਾਂ ਨੇ ਲੈ ਕੇ ਤੁਸੀਂ ਪੁਤਲਾ ਫੂਕ ਰਹੇ ਹੋ ਅੱਜ?
ਇਹ ਜੀ ਜਿਹੜਾ ਮੋਦੀ ਸਰਕਾਰ ਨੇ ਪਹਿਲਾਂ ਆਪਣੇ ਕਾਨੂੰਨ ਕੀਤੇ ਸੀ ਲਾਗੂ, ਤਿੰਨ ਖੇਤੀ ਕਾਨੂੰਨ ਲਾਗੂ ਕੀਤੇ ਸੀਗੇ ਤੇ ਆਪਣੇ ਹੀ ਮੂੰਹ ਨਾਲ ਉਹਨੇ ਥੁੱਕ ਕੇ ਚੱਟਿਆ, ਮੁੜ ਕੇ ਉਹਨੂੰ ਵਾਪਸ ਕਰਨੇ ਪਏ। ਕਿਸਾਨਾਂ ਦੀ ਜਿੱਤ, ਮਤਲਬ ਜਿੱਤ ਹੋਈ 2020 ਦੇ ਵਿੱਚ। ਇਹੋ ਹੀ ਜਿਹੜੇ ਹੁਣ ਕਾਨੂੰਨ ਹੈ, ਉਹ ਉਲਟੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਉੱਤੇ ਸੁੱਟ ਕੇ ਉਹਨਾਂ ਨੂੰ ਮਤਲਬ ਅੱਗੇ ਮੋਹਰੀ ਬਣਾ ਕੇ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਇਹ ਸਰਕਾਰ ਜਿਹੜੀ ਆ ਖੇਤੀ ਕਾਨੂੰਨ ਜਿਹੜੇ ਲਾਗੂ ਕਰੇ। ਤੇ ਕਿਸਾਨ ਇਸ ਦਾ ਵਿਰੋਧ ਕਰਦੇ ਹੋਏ ਅੱਜ ਲੋਹੜੀ ਵਾਲੇ ਦਿਨ ਸਾਰੇ ਪਿੰਡ ਦੇ ਬੀਬੀਆਂ ਤੇ ਭਰਾ ਕਿਸਾਨ ਜਿਹੜੇ ਆ ਇਕੱਠੇ ਹੋ ਕੇ ਇਸ ਦਾ ਵਿਰੋਧ ਕਰ ਰਹੇ ਨੇ ਤੇ ਉਸ ਦੀਆਂ ਜੋ ਖਰੜਾ ਉਹਨੇ ਦਿੱਤਾ ਸੀਗਾ ਪੰਜਾਬ ਸਰਕਾਰ ਨੂੰ, ਉਹਦੀਆਂ ਕਾਪੀਆਂ ਸਾੜ ਰਹੇ ਨੇ।
ਕੀ ਲੱਗਦਾ ਕਿ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਪੰਜਾਬ ਸਰਕਾਰ ਨੂੰ ਦਿੱਤਾ ਹੈ, ਉਹ ਲਾਗੂ ਪੰਜਾਬ ਸਰਕਾਰ ਕਰ ਪਾਏਗੀ ਕਿ ਜਾਂ ਕਿਸਾਨ ਹੈਵੀ ਹੋਣਗੇ, ਉਸ ਨੂੰ ਡੱਕਣ ਦੇ ਵਿੱਚ ਸਫਲ ਹੋਣਗੇ?
ਦੇਖੋ ਜੀ, ਕੋਸ਼ਿਸ਼ ਪੂਰੀ ਕਰ ਰਹੇ ਆ ਪੰਜਾਬ ਸਰਕਾਰ, ਕਿਉਂਕਿ ਮਿਲੀ ਹੋਈ ਸਰਕਾਰ ਹੈ ਤੇ ਕਿਸਾਨਾਂ ਦਾ ਪੂਰਾ ਜ਼ੋਰ ਆ। ਇਹ ਕਿਸੇ ਵੀ ਹਾਲਤ ਵਿੱਚ ਜਿਹੜੇ ਆਪਣੇ ਕਾਨੂੰਨ ਜਿਹੜੇ ਆ ਲਾਗੂ ਨਹੀਂ ਹੋਣ ਦਿੱਤੇ ਜਾਣਗੇ।
ਡੱਲੇਵਾਲ ਸਾਹਿਬ ਪਿਛਲੇ ਲਗਾਤਾਰ ਧਰਨੇ ਤੇ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਅੱਜ ਲਗਭਗ 50 ਦਿਨ ਦੇ ਕਰੀਬ ਉਹਨਾਂ ਨੂੰ ਹੋ ਚੱਲਿਆ, ਕੋਈ ਹੁਣ ਤੱਕ ਕੋਈ ਸੁਣਵਾਈ ਹੋਈ ਜਾਂ ਕੋਈ ਗੱਲਬਾਤ ਹੋਈ ਸੈਂਟਰ ਦੇ ਨਾਲ?
ਸੈਂਟਰ ਦੇਖੋ ਜੀ, ਸੈਂਟਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਤੇ ਇੰਨਾ ਹੈਗਾ ਵੀ ਹੁਣ ਜਿਹੜਾ ਮਰਨ ਵਰਤਨ ਰੱਖਿਆ ਸੀਗਾ, ਉਹਦੇ ਮੱਦੇਨਜ਼ਰ ਆ ਕਿਸਾਨ ਜਥੇਬੰਦੀਆਂ ਜਿਹੜੀਆਂ ਕਹਿੰਦੇ ਸੀ ਵੀ ਅਲੱਗ-ਅਲੱਗ ਹੋ ਗਈਆਂ, ਉਹ ਹੁਣ ਅੱਜ ਉਹਨਾਂ ਦੀ ਫਿਰ ਅੱਜ 4 ਵਜੇ ਮੀਟਿੰਗ ਸੀਗੀ ਉਹਨਾਂ ਦੀ, ਉਹ ਇਕੱਠੇ ਹੋ ਗਏ ਆ ਤੇ ਇਕੱਠੇ ਹੋ ਕੇ ਕੀ ਆਪਣਾ ਫੈਸਲਾ ਕਰਦੇ, ਉਹ ਜਿਹੜਾ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਊਗਾ।
ਕੀ ਲੱਗਦਾ ਕਿ ਸਾਰੀਆਂ ਜਥੇਬੰਦੀਆਂ ਦੇ ਇਕੱਤਰਤਾ ਹੋਣ ਤੋਂ ਬਾਅਦ ਦਿੱਲੀ ਨੂੰ ਕੂਚ ਕੀਤਾ ਜਾਊ?
ਬਿਲਕੁਲ ਜੀ, ਬਿਲਕੁਲ। ਅਗਰ ਨਹੀਂ ਕੋਈ ਇਹਨਾਂ ਦੇ ਮਤਲਬ ਅਸਰ ਹੁੰਦਾ ਤੇ ਦਿੱਲੀ ਨੂੰ ਕੂਚ ਜਿਹੜਾ ਕੀਤਾ ਜਾਊ। ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਤੇ ਸੁਭਾਵਿਕ ਹੈ ਵੀ ਇਹ ਜਿਹੜਾ ਕਾਨੂੰਨ ਜਿਹੜਾ ਦਿੱਲੀ ਨੂੰ ਰਸਤੇ ਜਿਹੜਾ ਪਾਉਣਾ ਪਏਗਾ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਕੇਂਦਰ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਕਿਸਾਨ ਯੂਨੀਅਨ ਏਕਤਾ ਕਿਸਾਨ ਏਕਤਾ
ਮੁਰਦਾਬਾਦ। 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 ਜਿੰਦਾਬਾਦ। ਜਿੰਦਾਬਾਦ।
ਤੇਰੇ ਕੰਮ ਨਹੀਂ ਚੰਗੇ, ਥੱਲੇ ਸੁੱਟ ਕੇ ਤੈਨੂੰ ਫੇਰਾਂਗੇ ਡੰਡੇ। ਮੋਦੀ ਤੇਰੇ ਕੰਮ ਨਹੀਂ ਚੰਗੇ, ਥੱਲੇ ਸੁੱਟ ਕੇ ਤੈਨੂੰ ਫੇਰਾਂਗੇ ਡੰਡੇ।
ਮੋਦੀ ਮਰ ਗਿਆ, ਹਾਏ ਹਾਏ। ਮੋਦੀ ਮਰ ਗਿਆ, ਹਾਏ ਹਾਏ।
ਇੱਕ ਉਹ ਜਿਹੜਾ ਬੋਲਿਆ ਸੀ।
ਕਿਸਾਨਾਂ ਦਾ ਰਾਜ ਹੈ, ਮੋਦੀ ਨੂੰ ਧੱਕੇ, ਆ ਨੀ ਲੋੜੀਏ ਦਿਲਾਂ ਦੇ ਗੱਫੇ। ਕਿਸਾਨਾਂ ਦਾ ਰਾਜ ਹੈ, ਮੋਦੀ ਨੂੰ ਧੱਕੇ, ਆ ਨੀ ਲੋੜੀਏ ਦਿਲਾਂ ਦੇ ਗੱਫੇ। ਕਿਸਾਨਾਂ ਦਾ ਰਾਜ ਹੈ, ਮੋਦੀ ਨੂੰ ਧੱਕੇ।